ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੀ ਹਾਂ ਮੈਂ ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ। ਤੇ ਆਪਣੇ ਚੈਨਲ ਦਾ ਨਾਮ ਹੈ Sukh and Prabh. Please channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਐਂਡ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਤਾਂ ਕਿ ਮੈਨੂੰ ਵੀ ਪਤਾ ਲੱਗੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਆ, ਪਲੀਜ਼। ਤੇ ਅੱਜ ਆਪਾਂ ਰੂਟੀਨ ਵਾਂਗੂ ਜਿਵੇਂ ਆਪਾਂ ਰੋਜ਼ ਕੋਈ ਨਾ ਕੋਈ ਆਪਾਂ ਕੰਮ ਕਰਦੇ ਹੁੰਦੇ ਹਾਂ, ਤੇ ਉੱਦਾਂ ਹੀ ਆਪਾਂ ਘਰ ਦੇ ਨੀਚੇ ਕੰਮ ਕਾਰ ਕਰਕੇ ਤੇ ਆਪਾਂ ਆਏ ਸੀ ਅੱਜ ਦੂਜੇ ਘਰ, ਜਿੱਥੇ ਜੋ ਕਿ ਰੈਡੀ ਹੋ ਰਿਹਾ ਹੈ। ਤੇ ਉੱਥੇ ਨਾ ਬੂਹੇ ਲੱਗੇ ਹੋਏ ਸੀਗੇ, ਬੂਹੇ ਲਾਏ ਸੀ ਮਿਸਤਰੀਆਂ ਨੇ, ਤੇ ਆਪਾਂ ਹੁਣ ਨਾ ਖਲਾਰਾ ਵਾਹਵਾ ਪਿਆ ਹੋਇਆ ਸੀ, ਤੁਹਾਨੂੰ ਦੇਖ ਹੀ ਰਿਹਾ ਹੋਊਗਾ। ਤੇ ਆਪਾਂ ਉਹਨਾਂ ਨੂੰ ਸਾਫ਼ ਕਰਨ ਆਏ ਹੋਏ ਸੀਗੇ ਉੱਪਰ। ਤੁਹਾਨੂੰ ਪਤਾ ਜਦੋਂ ਮਿਸਤਰੀ ਇੱਕ ਵਾਰੀ ਹਟ ਕੇ ਉਹ ਨੀਚੇ ਚੱਲ ਜਾਂਦੇ ਆ, ਬਾਅਦ 'ਚੋਂ ਉੱਪਰ ਉੱਦਾਂ ਹੀ ਪਿਆ ਰਹਿੰਦਾ। ਤੇ ਹੁਣ ਨਾ 2 ਕੁ ਦਿਨ ਹੋ ਗਏ ਬਾਰਿਸ਼ ਹੋ ਰਹੀ ਸੀਗੀ, ਤੁਹਾਨੂੰ ਪਤਾ ਬਾਰੀਆਂ 'ਚੋਂ ਵਾਛੜ ਆ ਆ ਕੇ ਤੇ ਉੱਥੇ ਜ਼ਿਆਦਾ ਗੰਦ ਪੈ ਰਿਹਾ ਸੀਗਾ। ਤੇ ਅਸੀਂ ਸੋਚਿਆ, ਮੈਂ ਤੇ ਭਾਬੀ ਨੇ ਸੋਚਿਆ ਚਲੋ ਉੱਥੇ ਜਾ ਕੇ ਸਫਾਈ ਕਰਕੇ ਆਉਂਦੇ ਹਾਂ। ਡੈਡੀ ਵੀ ਇੱਕ ਦੋ ਵਾਰੀ ਬੋਲ ਰਹੇ ਸੀ, ਅਸੀਂ ਤਾਂ ਚੱਲ ਘੱਟ ਹੀ ਉੱਪਰ ਆਉਂਦੇ ਹਾਂ, ਤੇ ਡੈਡੀ ਹੋਣੀ ਕਹਿੰਦੇ ਸਫਾਈ ਕਰਨ ਵਾਲੀ ਆ ਉੱਤੇ, ਤੇ ਅਸੀਂ ਕਿਹਾ ਚਲੋ ਕਿਸੇ ਨਾ ਕਿਸੇ ਦਿਨ ਟਾਈਮ ਕੱਢ ਕੇ ਤੇ ਕਰ ਆਵਾਂਗੇ। ਤੇ ਚਲੋ ਅੱਜ ਸਾਡਾ ਟਾਈਮ ਲੱਗਾ ਤੇ ਅਸੀਂ ਘਰ ਦੇ ਨੀਚੇ ਕੰਮ ਕਾਰ ਕਰਕੇ ਰੋਟੀ ਪਾਣੀ ਸਾਰਿਆਂ ਨੂੰ ਖਵਾ ਕੇ, ਬੱਚਿਆਂ ਨੂੰ ਸਵਾ ਕੇ ਤੇ ਅਸੀਂ ਆ ਗਏ ਸੀਗੇ ਉੱਪਰ। ਤੇ ਨਾਜ ਤੇ ਨਹੀਂ ਸੀ ਸੁੱਤੀ ਤੇ ਉਹ ਆ ਗਈ ਸੀ ਸਾਡੇ ਨਾਲ ਹੀ। ਤੇ ਅਸੀਂ ਕਰਦੀਆਂ ਪਈਆਂ ਸੀ ਮੈਂ ਤੇ ਭਾਬੀ ਸਫਾਈ। ਤੇ ਦੇਖੋ ਕਿੰਨਾ ਧੂੜ ਮਿੱਟੀ ਜਿਹਾ ਉੱਪਰ ਹੋਇਆ ਪਿਆ, ਤੇ ਮੇਰੇ <laughs> ਜਦੋਂ ਫੇਸ ਦੇ ਉੱਪਰ ਪੈ ਜਾਂਦਾ, ਮੇਰੇ ਤਾਂ ਪਿੰਪਲ ਨਿਕਲਣ ਲੱਗ ਪੈ ਜਾਂਦੇ ਆ। ਡਸਟਿੰਗ ਜਦੋਂ ਪੈ ਜਾਂਦੀ ਹੈ ਨਾ, ਮੇਰੇ ਪਿੰਪਲ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਮੈਂ ਤਾਂ ਥੋੜ੍ਹਾ ਬਹੁਤਾ ਬਚਾਓ ਕਰਦੀ ਪਈ ਸੀ ਤੇ ਭਾਬੀ ਤੋਂ ਵੀ ਨਹੀਂ ਕਰਦੀ ਪਈ। ਭਾਬੀ ਕਹਿੰਦੀ ਕੋਈ ਚੱਕਰ ਨਹੀਂ, ਮੈਨੂੰ ਨਹੀਂ ਇੱਦਾਂ ਦੀ ਪ੍ਰੋਬਲਮ ਹੈਗੀ। ਵੈਸੇ ਭਾਬੀ ਨੂੰ ਵੈਸੇ ਅੱਖਾਂ ਉੱਖਾਂ ਦੀ ਹੁੰਦੀ ਆ ਪ੍ਰੋਬਲਮ, ਭਾਬੀ ਦੀ ਆਈਸ ਖਰਾਬ ਹੋ ਜਾਂਦੀ ਜਦੋਂ ਘੱਟਾ ਮਿੱਟੀ ਪੈ ਜਾਂਦਾ ਤੇ ਉਹਨੂੰ ਐਲਰਜੀ ਜਿਹੀ ਹੋ ਜਾਂਦੀ, ਅੱਖਾਂ ਨੂੰ ਖਾਰਸ਼ ਜਿਹੀ ਛਿੜ ਜਾਂਦੀ। ਤੇ ਮੈਂ ਉਹਨਾਂ ਨੂੰ ਕਹਿ ਰਹੀ
ਕਿ ਤੁਹਾਨੂੰ ਗੋਗਲਸ ਲਗਾ ਕੇ ਨਾ ਫਿਰ ਝਾੜੂ ਲਾਉਣਾ ਚਾਹੀਦਾ ਸੀ, ਬੜੇ ਵਧੀਆ ਲੱਗਣਾ ਸੀ ਤੁਸੀਂ, ਨਾਲੇ ਵੀਡੀਓ 'ਚ ਬੜਾ ਵਧੀਆ ਆਉਣੀ ਸੀ ਤੁਹਾਡੀ ਵੀਡੀਓ। ਅਤੇ ਉਸ ਤੋਂ ਬਾਅਦ ਨਾਚ ਵੀ ਨੰਗੇ ਪੈਰੀਂ ਭੱਜੀ ਫਿਰਦੀ ਸੀਗੀ, ਅਤੇ ਉਹਨੂੰ ਅਸੀਂ ਕਹਿ ਰਹੇ ਸੀ ਤੂੰ ਆਪਣੇ ਰੂਮ 'ਚ ਹੀ ਰਹਿ ਉੱਧਰਲੀ ਸਾਈਡ ਹੀ, ਕਿਉਂਕਿ ਉੱਥੇ ਝਾੜੂ ਵਗੈਰਾ ਲੱਗ ਚੁੱਕਾ ਸੀਗਾ ਅਤੇ ਉਹ ਸਾਫ਼ ਹੋਇਆ ਪਿਆ ਸੀ ਉੱਧਰ ਵਾਲਾ ਰੂਮ। ਅਤੇ ਅਸੀਂ ਉਹਨੂੰ ਆਖਿਆ ਉੱਧਰ ਹੀ ਰਹਿ, ਬਾਹਰ ਕੋਈ ਨਾ ਕੋਈ ਚੀਜ਼ ਪੈਰ ਵਿੱਚ ਵੱਜ ਜੂਗੀ, ਨਹੀਂ ਤਾਂ ਉਹ ਨਾ ਸਾਡੇ ਨਾਲ ਛੇਤੀ ਛੇਤੀ ਉੱਪਰ ਵੈਸੇ ਹੀ ਆ ਗਈ, ਉਹਨੇ ਚੱਪਲ ਵਗੈਰਾ ਪਾਈ ਨਹੀਂ ਸੀਗੀ। ਅਤੇ ਅਸੀਂ ਆਖਿਆ ਤੂੰ ਅੰਦਰ ਹੀ ਰਹਿ, ਅਤੇ ਉਹ ਫਿਰ ਵੀ ਬਾਹਰ ਆ ਰਹੀ ਸੀ ਕੋਈ ਨਾ ਕੋਈ ਚੀਜ਼ ਲੈਣ ਵਾਸਤੇ। ਅਤੇ ਉਸ ਤੋਂ ਬਾਅਦ ਅਸੀਂ ਉਹ ਮੰਜਾ ਸੀਗਾ ਰੱਖਿਆ ਹੋਇਆ ਇੱਥੇ ਉੱਪਰ ਬੈਠਣ ਬੂਠਣ ਵਾਸਤੇ, ਅਤੇ ਬਹੁਤ ਹੀ ਜ਼ਿਆਦਾ ਭਾਰਾ ਸੀ ਅਤੇ ਇਕੱਲਿਆਂ ਕੋਲ ਤਾਂ ਚੱਕਿਆ ਨਹੀਂ ਜਾਣਾ। ਫਿਰ ਮੈਂ ਭਾਬੀ ਨੂੰ ਆਵਾਜ਼ ਮਾਰੀ, ਭਾਬੀ ਮੈਂ ਕਿਹਾ ਮੰਜਾ ਨਾਲ ਚੁਕਾ, ਸਾਈਡ 'ਤੇ ਕਰ, ਉੱਧਰਲੀ ਸਾਈਡ ਮੈਂ ਸਾਫ਼ ਕਰ ਲਿਆ ਵਾ। ਅਤੇ ਅਸੀਂ ਦੋਨਾਂ ਨੇ ਚੁੱਕ ਕੇ ਇੱਕ ਸਾਈਡ 'ਤੇ ਕੀਤਾ। ਇਹ ਮੰਜਾ ਬਹੁਤ ਜ਼ਿਆਦਾ ਭਾਰਾ ਵਾ, ਇਕੱਲਾ ਨਹੀਂ ਕੋਈ ਚੁੱਕ ਸਕਦਾ। ਅਤੇ ਉਸ ਤੋਂ ਬਾਅਦ ਅਸੀਂ ਸਾਫ਼ ਸਫਾਈ ਕਰਨ ਲੱਗ ਪਏ ਸੀ, ਥੋੜ੍ਹੀ ਜਿਹੀ ਰਹਿ ਗਈ ਸੀ, ਇੱਕ ਰੂਮ ਹੀ ਰਹਿ ਗਿਆ ਸੀ ਅਤੇ ਆਹ ਲੋਬੀ ਰਹਿ ਗਈ ਸੀਗੀ। ਅਤੇ ਅੱਜ ਇੰਨਾ ਕੁ ਕਰਨਾ ਸੀ, ਹਲੇ ਬਾਹਰ ਵੀ ਵੈਸੇ ਪਿਆ ਸੀਗਾ ਅਤੇ ਅਸੀਂ ਆਖਿਆ ਛੇਤੀ ਛੇਤੀ ਕਰਕੇ ਚੱਲ ਜਾਂਦੇ ਹਾਂ। ਉੱਧਰੋਂ ਹਿੰਮਤ ਵੀ ਕਾਹਲਾ ਪੈਣ ਡਿਆ ਸੀ, ਉੱਠ ਗਿਆ ਸੀਗਾ, ਆਵਾਜ਼ ਆਉਣ ਡਈ ਸੀ, ਮੰਮੀ ਉਹਨਾਂ ਨੇ ਫੜਿਆ ਹੋਇਆ ਸੀਗਾ। ਅਤੇ ਵਾਹਵਾ ਟਾਈਮ ਵੈਸੇ ਚੱਲ ਵਿਚਾਰੇ ਨੇ ਸੌਂ ਲਿਆ, ਘੰਟਾ ਕੁ ਸੌਂ ਲਿਆ। ਅਤੇ ਅਸੀਂ ਨਾਲ ਇੱਧਰ ਗੱਲਾਂ ਕਰੀ ਜਾਂਦੀਆਂ, ਨਾਲੇ ਹੱਸੀ ਜਾਂਦੀਆਂ ਪਈਆਂ ਸੀ ਕੋਈ ਨਾ ਕੋਈ। ਹੁਣ ਮੈਨੂੰ ਯਾਦ ਤਾਂ ਨਹੀਂ ਆ ਰਿਹਾ ਮੈਂ ਕੀ ਗੱਲ ਉੱਥੇ ਕੀਤੀ ਸੀ। ਅਤੇ ਅਸੀਂ ਗੱਲਾਂ ਬਾਤਾਂ ਕਰ ਰਹੀਆਂ ਸੀਗੀਆਂ ਨਾਲੇ। ਚਲੋ ਅਸੀਂ ਜਦੋਂ ਇਕੱਠੀਆਂ ਕੋਈ ਕੰਮ ਕਰਦੀਆਂ ਤਾਂ ਮਿੰਟੋ ਮਿੰਟ ਹੀ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ ਕੰਮ ਦਾ। ਅਤੇ ਇਹ ਰੋਜ਼ ਹੀ ਕੋਈ ਨਾ ਕੋਈ, ਕੱਲ੍ਹ ਉਹ ਭਾਂਡੇ ਵਗੈਰਾ ਦੀ ਸਫਾ ਕਰਨ ਲੱਗ ਪਏ ਕੰਮ ਕਾਰ। ਤੇ ਹੁਣ ਇੱਧਰ ਆਣ ਕੇ ਕਹਿੰਦੀ, ਆਪਾਂ ਚੱਲ ਝਾੜੂ ਨਾ ਮਾਰ ਆਈਏ ਉੱਪਰ ਆਣ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਮਾਰ ਆਉਂਦੇ। ਫਿਰ ਛੇਤੀ ਛੇਤੀ ਕੰਮ ਕਾਰ ਕਰਕੇ ਤੇ ਹਿੰਮਤ ਨੂੰ ਸਵਾ ਕੇ ਤੇ ਅਸੀਂ ਉੱਪਰ ਆ ਗਈਆਂ ਸੀਗੀਆਂ। ਤੇ ਇਹਨੇ ਕੋਈ ਨਾ ਕੋਈ ਛੇੜ ਜਿਹੀ ਪਾ ਲੈਣੀ, ਆਹ ਕੰਮ ਕਰ ਲੈਂਦੇ, ਚੱਲ prabh ਆਪਾਂ ਚੱਲ ਆਹ ਕੰਮ ਕਰ ਲੈਂਦੇ। ਇਹਨੇ ਆਪ ਤਾਂ ਕਰਨਾ ਹੀ ਕਰਨਾ, ਨਾਲ ਮੈਨੂੰ ਵੀ ਫਸਾ ਦਿੰਦੀ ਆ। ਮੈਨੂੰ ਵੀ ਹੁੰਦਾ ਕਿ ਵਿਚਾਰਾ ਨਾ ਇਕੱਲੀ ਲੱਗੂਗੀ ਤੇ ਹੈ ਨਾ ਵਿਚਾਰੀ ਇਕੱਲੀ ਕਿੱਥੇ ਖਪਦੀ ਰਹੂਗੀ। ਫਿਰ ਮੈਂ ਵੀ ਨਾਲ ਲੱਗ ਜਾਂਦੀ, ਇਹਨੂੰ ਮੇਰੇ ਨਾਲ ਹੌਸਲਾ ਹੁੰਦਾ, ਮੈਨੂੰ ਇਹਦੇ ਨਾਲ ਹੁੰਦਾ ਵਾ। ਅਸੀਂ ਜਿਹੜਾ ਵੀ ਕੰਮ ਕਰਦੀਆਂ ਨਾ ਇਕੱਠੀਆਂ ਨੇ ਸੋਹਣਾ ਹੁੰਦਾ ਵਾ ਤੇ ਇਕੱਠੀਆਂ ਹੀ ਕਰਦੀਆਂ ਹੁੰਦੀਆਂ ਵਾ ਸਾਰੇ ਕੰਮ। ਤੇ ਚਲੋ ਇੰਨੇ ਨਾਲ ਛੇਤੀ ਛੇਤੀ ਹੋ ਜਾਂਦਾ, ਨਾਲੇ ਪਤਾ ਨਹੀਂ ਲੱਗਦਾ ਦੋ ਜਾਣਿਆਂ ਦਾ, ਤੇ ਨਾਲੇ ਗੱਲਾਂ ਬਾਤਾਂ 'ਚ ਕੰਮ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਇੱਕ ਰੂਮ ਹੀ ਰਹਿ ਗਿਆ ਸੀ ਜਿਹਦੇ 'ਚ ਮੈਂ ਝਾੜੂ ਜਿਹਾ ਉਹ ਕੂੜਾ ਜਿਹਾ ਚੁੱਕ ਕੇ ਲਿਆ ਰਹੀ ਸੀਗੀ ਤੇ ਭਾਬੀ ਰੂਮ 'ਚ ਲੱਗ ਗਈ ਸੀ। ਮੈਂ ਬਾਹਰ ਬਾਲਕਨੀ ਜਿਹੀ ਬਣੀ ਹੋਈ ਆ ਤੇ ਉੱਥੋਂ ਸਾਫ਼ ਸਫਾਈ ਕਰਨ ਲੱਗ ਪਈ ਸੀਗੀ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਸੀ, ਦਿਲ ਜਿਹਾ ਨਹੀਂ ਹੁਣ ਕਰ ਰਿਹਾ ਸੀ, ਥੱਕ ਜਿਹੇ ਗਏ ਸੀਗੇ ਕਿਉਂਕਿ ਘਰ ਨੀਚੇ ਵੀ ਕਰਕੇ ਆਈਦਾ ਸੀ ਸਾਰਾ ਕੰਮ ਰੋਟੀ ਪਾਣੀ ਦਾ, ਤੇ ਹੁਣ ਫਿਰ ਆਹ ਵੀ ਕਰਨਾ ਪੈਂਦਾ। ਹੁਣ ਜਾ ਕੇ ਅਸੀਂ ਫੇਰ ਸਬਜ਼ੀ ਬਣਾਉਣੀ, ਮਿਸਤਰੀ ਲੱਗੇ ਹੋਏ ਆ ਨੀਚੇ ਬਾਰੀਆਂ ਬਣਾਉਂਦੇ ਪਏ ਆ, ਤੇ ਅਸੀਂ ਜਾ ਕੇ ਫੇਰ ਰੋਟੀ ਪਾਣੀ ਜਾ ਕੇ ਕਰਨਾ ਸੀਗਾ। ਤੇ ਮੈਂ ਭਾਬੀ ਕਹਿੰਦੀ ਥੋੜ੍ਹਾ ਜਿਹਾ ਛੇਤੀ ਕਰ, ਫਿਰ ਆਪਾਂ ਜਾਣਾ ਵੀ ਆ ਨੀਚੇ, ਫਿਰ ਉੱਥੇ ਜਾ ਕੇ ਫਿਰ ਰੋਟੀ ਪਾਣੀ ਵੀ ਕਰਨਾ ਵਾ। ਮੈਂ ਕਿਹਾ ਚੱਲ ਕੋਈ ਨਾ ਭਾਬੀ, ਬਸ ਕਰ ਲੈਂਦੀ ਹਾਂ ਦਵਾ ਦਵ। ਤੇ ਹਿੰਮਤ ਦੀ ਵੀ ਆਵਾਜ਼ਾਂ ਆਉਂਦੀਆਂ ਸੀ, ਉਹ ਖੇਡਦਾ ਪਿਆ ਸੀ ਨੀਚੇ ਦਾਦੀ ਆਪਦੀ ਦੇ ਨਾਲ। ਤੇ ਮੈਂ ਕਿਹਾ ਚਲੋ ਹੁਣ ਉੱਠ ਗਿਆ ਉਹ ਵੀ, ਉਹਨੇ ਵੀ ਹੁਣ ਕਾਹਲੇ ਪੈਣੇ ਆ, ਆਪਾਂ ਨੂੰ ਛੇਤੀ ਕਰਨਾ ਚਾਹੀਦਾ। ਤੇ ਫਿਰ ਛੇਤੀ ਛੇਤੀ ਮੈਂ ਇੱਥੋਂ ਸਾਫ਼ ਸਫਾਈ ਕਰਕੇ ਮੈਂ ਅੰਦਰਲੇ ਵਾਰ ਸਾਰਾ ਕੂੜਾ ਘੱਲ ਦਿੱਤਾ ਸੀ ਤੇ ਭਾਬੀ ਨੇ ਅੱਗੋਂ ਝਾੜੂ ਮਾਰ ਦਿੱਤਾ ਸੀਗਾ। ਤੇ ਇੱਦਾਂ ਹੀ ਅਸੀਂ ਇਕੱਠੀਆਂ ਹੀ ਰਲ ਮਿਲ ਕੇ ਸਾਰਾ ਕੰਮ ਕਰਦੀਆਂ ਹੁੰਦੀਆਂ ਤੇ ਨਾਲੇ ਛੇਤੀ ਹੋ ਜਾਂਦਾ ਵਾ। ਤੇ ਅਸੀਂ ਗੱਲਾਂ ਕਰਦੀਆਂ ਪਈਆਂ ਤੇ ਭਾਬੀ ਕਹਿੰਦੀ ਆਪਾਂ ਨਾ ਕੱਲ੍ਹ ਨੂੰ ਨਾ ਗਲੀ ਵੀ ਸਾਫ਼ ਕਰਨੀ ਆ, ਗਲੀ 'ਚ ਵੀ ਥੋੜ੍ਹਾ ਜਿਹਾ ਨਾ ਘਾਹ ਜਿਹਾ ਬੜਾ ਹੋਇਆ ਪਿਆ ਵਾ। ਤੇ ਮੈਂ ਉਹਦੇ ਵੱਲ ਵੇਖਣ ਡਈ ਆ, ਮੈਂ ਉਹਨੂੰ ਕਹਿ ਰਹੀ ਹਾਂ, ਮੈਂ ਕਿਹਾ ਤੂੰ ਹਟਦੀ ਨਹੀਂ, ਮੈਂ ਕੋਈ ਨਾ ਕੋਈ ਕੰਮ ਸ਼ੁਰੂ ਲੈਂਦੀ ਹਾਂ ਅੱਗੇ। ਮੈਂ ਹੁਣ ਅੱਜ ਆਹ ਕੀਤਾ, ਕੱਲ੍ਹ ਹੁਣ ਗਲੀ ਸਾਫ਼ ਕਰਨੀ ਆ। ਮੈਂ ਉਹਨੂੰ ਬੋਲਦੀ ਪਈ ਸੀਗੀ, ਮੈਂ ਕਿਹਾ ਤੂੰ ਬੜੀ ਖਰਾਬ ਆ, ਮੈਂ ਕੋਈ ਨਾ ਕੋਈ ਕੰਮ ਜੋੜ ਰੱਖਦੀ ਆ। ਤੇ ਕਹਿੰਦੀ ਹਾਲੇ ਆਪਾਂ ਹੋਰ ਵੀ ਦੋ ਤਿੰਨ ਕੰਮ ਕਰਨੇ ਆ। ਮੈਂ ਕਿਹਾ ਚੱਲ ਕੋਈ ਨਾ ਕਰ ਲਾਂਗੇ। ਤੇ ਇੱਦਾਂ ਦਾ ਅਸੀਂ ਸਾਰਾ ਦਿਨ ਚਲੋ ਲੱਗੀਆਂ ਰਹਿੰਦੀਆਂ, ਰੁੰਚਣ ਕਰਦੀਆਂ ਰਹਿੰਦੀਆਂ ਵਾ, ਤਾਂ ਸਾਡਾ ਸਾਰਾ ਦਿਨ ਟਾਈਮ ਲੰਘ ਜਾਂਦਾ ਵਧੀਆ। ਤੇ ਜੇ ਤੁਹਾਨੂੰ ਵੀ ਸਾਡਾ ਵਲੋਗ ਵਧੀਆ ਲੱਗਦਾ ਹੋਵੇ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰੇ ਚੈਨਲ ਨੂੰ, ਤੇ ਨਾਲੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇਸ ਨਾਲ ਹੀ ਆਪਣਾ ਅੱਜ ਦਾ ਵਲੋਗ ਹੁੰਦਾ ਖਤਮ। ਬਾਏ ਬਾਏ। ਕੱਲ੍ਹ ਤੁਹਾਨੂੰ ਲੈ ਕੇ ਆਉਂਦੇ ਹਾਂ ਬਾਹਰ ਕਰਦੇ ਹੋਏ ਸਾਫ਼ ਸਫਾਈ ਗਲੀ ਦੀ ਅਸੀਂ, ਤੇ ਉਸ ਵੀਡੀਓ ਦੇ ਨਾਲ ਹੁਣ ਮਿਲਦੇ ਹਾਂ। Bye bye.